ਉਹ ਜੀ ਮੋਟਰ ਤੇ ਆਏ ਆ ਤੇ ਸੇਵਕ ਬਣਾਉਣ ਲੱਗਿਆ ਨੱਕੇ ਦੇਖਦੇ ਕੀ ਕਰਦਾ ਮੈਨੂੰ ਫੋਨ ਕਰਿਆ ਕਹਿੰਦਾ ਮੋਟਰ ਤੇ ਨੂੰ ਆ ਜਾ ਆ ਪਤਾ ਨਹੀਂ ਕਿੱਥੇ ਲੁਕਿਆ ਬੈਠਾ ਬੋਤਨੀ ਛੱਲੀਆਂ ਵੀ ਹੋ ਗਈਆਂ ਛੱਲੀਆਂ ਬਣਨ ਵੱਢਣੇ ਵਾਲੀਆਂ ਬਸ ਥੋੜੇ ਦਿਨਾਂ ਜੀ ਮਸ਼ੀਨ ਨਾਲੇ ਵਢਾਵਾਂਗੇ ਪੱਕੀ ਤੇ ਇੱਥੇ ਲੁਕਿਆ ਬੈਠਾ ਗਰਮੀ ਦੇ ਵਿੱਚ ਆ ਕੇ ਲੱਗਿਆ ਉਹ ਰੇ ਸ਼ਾਮ ਨੂੰ ਹੈ ਇਹ ਸ਼ਾਮ ਨੂੰ ਸੂਰਜ ਛਿਪ ਗਿਆ ਨੂੰ ਕਰ ਲੈ ਤਾਂ ਹੁਣ ਚੱਲ ਵਧੀਆ ਮੂਵ ਕਰ ਦਿੰਦੇ ਆ ਉਹਦਾ ਮਾਨ ਸਰਕਾਰ ਵੀ ਦਿਨ ਦਿਨ ਬਿਜਲੀ ਦਿੰਦੀ ਆ ਵੀ ਸ਼ਾਮ ਨੂੰ ਜੱਟ ਘਰ ਚਲੇ ਜਾਵੇ ਵੀ ਸ਼ਾਮ ਨੂੰ ਆ ਕੇ ਲੱਗ ਗਿਆ ਰਾਤਾਂ ਨੂੰ ਵੀ ਕਰਤੀ ਰਾਤਾਂ ਨੂੰ ਵੀ ਹੋਗੀ ਹੁਣ ਕਹਿੰਦੇ ਦਿਨ ਰਾਤ ਕੰਮ ਕਰੋ 15 ਦਿਨ ਹਾਂ ਹਾਂ ਦੇਖ ਤਾਂ ਨਕਾ ਨਕਾ ਬਣਾਉਣਾਉ ਰਹੇ ਹਾਂ ਠੀਕ ਆ ਪਾਣੀ ਮੈਂ ਪਾਣੀ ਲਿਆਉਂਦਾ ਯਾਰ ਗਲਤੀ ਕਰਤੀ ਮਾਹ ਲਿਆ ਪਾਣੀ ਦਾ ਮੈਂ 10 ਸਵੇਕਣੇ ਆ ਤਾਂ ਗਰਮੀ ਹੈ ਅਜੇ ਨਹੀਂ ਟਿਕਿਆ ਮੈਂ ਨਾ ਉੱਧਰ ਕਰਿਆ ਗਰਤੀ ਨਾਲ ਹੂੰ ਛੱਲੀ ਤਾਂ ਵਧੀਆ ਬਣਦੀ ਹੈ ਨਾ ਹੂੰ ਛੱਲੀ ਦਾ ਇਹ ਉੱਪਰ ਤੱਕ ਆ ਇਹ LG ਦਾ ਵੀ ਹੈ ਨਾ ਉਹਦੇ ਪੱਕਣ ਚ ਲੇਟ ਹੈ ਕਦ ਹੋ ਜਾ ਬਣਾਏ ਨਾ ਮੂਰ ਨਹੀਂ ਦੋ ਜਣ ਧੁੱਪਾਂ ਪੈ ਗਈ ਕਣੇ ਫਿਰ ਤਾਂ ਹੋ ਜਾਣੀ ਬਿੱਲਾ ਨਾ ਮੀਟ ਪੈ ਗਿਆ ਹੂੰ ਜੇ ਹੁਣ ਇਹਨੂੰ ਇੱਥੇ ਇਟ ਲਾਈਏ ਕਿ ਇਨ ਪੱਟਕੇਟ ਲਾਈਏ ਹੈ ਨਾ ਹਾਂ ਨਹੀਂ ਉਹ ਉਹਨੇ ਲੈ ਜਾਣਾ ਪਿੱਟ ਇੱਟ ਪਾਣੀ ਥੱਲੇ ਜਾ ਵੜਨਾ ਇਹ ਥੱਲੇ ਲਾ ਦਾਂਗੇ ਰੋੜੇ ਹੈ ਨਾ ਜਿਹੜੇ ਅੱਧੇ ਰੋੜੇ ਹੋਣਗੇ ਉਹਦੇ ਉੱਪਰ ਸਾਫ਼ਤੀ ਇਟ ਲਾ ਲਾਂਗੇ ਇੱਕ ਇੱਕ ਥੱਲੇ ਨਿਉ ਜੀ ਬਣਾ ਲਾਂਗੇ ਥੱਲੇ ਨਿਉ ਤਾਂ ਬਣੂਗੀ ਹਾਂ ਹਾਂ ਬੜਾ ਨਹੀਂ ਲੰਬਾ ਚੌੜਾ ਕਰਾਂਗੇ ਹਾਂ ਹਾਂ ਇਹ ਇੱਥੇ ਲਿਆਵਾਂਗੇ ਟਰੈਕਟਰ ਕੋਲ ਸਵੇਰੇ ਸਵੇਰੇ ਹੋਣਾ ਛੇ ਤੋਂ 9 ਵਜੇ ਹਾਂ ਲੈ ਦੋ ਦਿਨ ਚੋ ਜਵੇ ਦੋ ਦਿਨ ਚ ਕਰ ਦਾਂਗੇ ਹਨਾ ਹਾਂ ਦੋ ਇੱਕ ਦਿਨ ਲਾ ਕੇ ਜਨਾ ਦਿਨ ਚੌਣਾ ਨਾ ਸ਼ਾਮ ਨੂੰ ਹਾਂ ਸਵੇਰ ਸਵੇਰੇ ਸੱਜਰੇ ਸੱਜਰੇ ਠੰਡੇ ਠੰਡੇ ਵਸ 9 ਵਜੇ ਤੱਕ 8 ਵਜੇ ਤੱਕ ਹਾਂ ਰੋਜ਼ਨਾ ਘਰ ਤੇ ਦਾ ਗੰਮਾ ਐ ਪੱਲੇ ਆਂਦੇ ਅੱਜ ਉਹ ਬੰਦ ਕਰ ਦੇਣੀ ਥੂੜਈ ਇਹ ਇੱਕ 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 ਇਹ ਜਿਹੜਾ ਥੱਲਾ ਜਿਹਦੇ ਉੱਤੇ ਟ ਰੱਖਾਂਗੇ ਫਿਰ ਤਾਂ ਭਰੂਗਾ ਹੈਨਾ ਲੈਵਲ ਦੇਖ ਲਾਂਗੇ ਕਿੱਥੇ ਆਇਆ ਜਿਹਦੇ ਉੱਤੇ ਥੱਲੇ ਟ ਰੱਖਾਂਗੇ ਫਿਰ ਉਹਦੇ ਉੱਤੇ ਵੀ ਨਾਲ ਮਸਾਲਾ ਇੱਕ ਲੱਗਣੀ ਹੈ ਹੂੰ ਇੱਟ ਪੱਟ ਕੇ ਥੱਲੇ ਲਾ ਦਾਂਗੇ ਲਓ ਵੀ ਸਾਡੀ ਮੋਟਰ ਦੇ ਭਈਏ ਆ ਗਏ ਦੇਖ ਲਓ ਸਮਾਨ ਹੈ ਨਾ ਪਿਆਜ਼ ਪਿਆਜ਼ ਨਾਲ ਟਮਾਟਰ ਦਾ ਟਟੇ ਹੈ ਭਈਏ ਆ ਗਏ ਜੀਰੀ ਲਾਉਣ ਲਾ ਪਿਆਜ਼ ਨਾ ਨੂੰ ਖਿੜਦਾ ਆਲੂ ਰੱਖਦਾ ਗੱਟਾ ਪਿਆਜ਼ ਦਾ ਲੈਤਾ ਚੌਲ ਲੈ ਲੈ ਹੈ ਹੂੰ ਚੌਲ ਮੂੰਗੀ ਮਸਰੀ ਉਹ ਬੜੀਆਂ ਦਾ ਥੈਲਾ ਅੱਜ ਕਿਆ ਬਣਾਇਆ ਹੈ ਚਾਵਲ ਹੈ ਸਬਜੀ ਕਿਆ ਬਣਾਣਾ ਹੈ ਦਾਲ ਬਣਾਣਾ ਹੈ ਦਾਲ ਮੂੰਗੀ ਦਾ ਹਾਂ ਹੈ ਮੋਲੀ ਤਰ ਕਰ ਲਾਣੀ ਲਾਗਾ ਹਾਂ ਚੱਲ ਚੱਲ ਅੱਛਾ ਸੋਆਬੀਂ ਦੀ ਬੜੀਆਂ ਠੰਡਾਈ ਭਰਿਆ ਹੈ ਹੈ ਸੋਆਬੀਂ ਦੀ ਬੜੀਆਂ ਠੰਡਾਈ ਅੱਛਾ ਸੋ ਆ ਸੋਇਵੀਂ ਦੀਆਂ ਬੜੀਆਂ ਨੇ ਹੈ ਵਾਹ ਸਭ ਵਧੀਆ ਨੇ ਤਾਂ ਜਦ ਦੇਖਿਆ ਕੰਮ ਤੇ ਆ ਵੀ ਪਿੰਆ ਵੀ ਪੀਆ ਦਾਲਾਂ ਦੂਣਾ ਸਾਸੀਆਂ ਵੀ ਅਦਾਈਆਂ ਨੇ ਤਰੜੇ ਵਿਆਹ ਜਨ ਨਾਲ ਸਮਾਨ ਦਾ ਕੁਪਾ ਲੈ ਕੇ ਆਏ ਹੋਏ ਨੇ ਹੈ ਇੰਨਾ ਖਾਣੇ ਵਾਲੇ ਵੀ ਕਈ ਨੇ ਪੋਟਾਰਨਾ ਹਾਂ ਪਪੂ ਜੂਹਰਾ ਆ ਸਾਡਾ ਸ਼ੰਕਰ ਸਪਰੇਅ ਵਾਲਾ ਹੈ ਬਈ ਇਹ ਜਿਹੜਾ ਆੜਿਆ ਥੋੜਿਆ ਕੰਮ ਹੈ ਸ਼ੰਕਰ ਗੜਦਾ ਸ਼ੰਕਰ ਸ਼ੰਕਰ ਨਾਲ ਸਾਰੇ ਭਈਏ ਲੱਗਦੇ ਨੇ ਹਾਂ ਹਾਂ ਕਿੱਥੇ ਕੰਮ ਕਰ ਜਾਂਦਾ ਜਿੱਥੇ ਕੰਮ ਕਰਦਾ ਉੱਥੇ ਹੋਰ ਜਾਂਦੇ ਨਹੀਂ ਪਤਾ ਨਹੀਂ ਕੀ ਕਰਦਾ ਹੈ ਹੈ ਹਾਂ ਉਹ ਉਹਦਾ ਕਾਹਦੇ ਨਹੀਂ ਕਰਦੇ ਉਹ ਕਹਿੰਦਾ ਪੈਸਾ ਘੱਟ ਲੈਂਦਾ ਮੈਂ 2 ਰੁਪਏ ਉਹਦੇ ਨਾਲ ਵਾਧਾਵਾ ਹਾਂ ਇੱਥੇ ਮਾਲ ਖਾਂਦਾ ਬੰਦਾ ਹਾਂ ਉਹ ਸਹੀ ਕੋਈ ਦੱਸਦਾ ਨਹੀਂ ਹੈਗਾ ਜਦੋਂ ਮੈਂ ਹੁਣ ਮੈਂ ਚਲੇ ਗਿਆ ਹਾਂ ਸਰਦਾਰ ਕੋਈ ਪਹਿਲਾਂ ਗਿਆ ਸਰਦਾਰ ਉਹਦੇ ਕੋਲ ਕਹਿੰਦਾ 35 ਰੁਪਏ ਲਵਾਂਗਾ ਹਾਂ ਮੈਂ ਅਸੀਂ ਤੀਨ ਹੀ ਲੱਗਿਆ ਆ ਬਸ ਇੱਥੇ ਹੀ ਪਰੈਂਦੇ ਆ ਹਾਂ ਆ ਗਈ ਮੰਢੀਰ ਆ ਗਏ ਪਰ ਬਈ ਕਿਵੇਂ ਆ ਕਿਵੇਂ ਆ ਠੀਕ ਹੈ ਠੇਕੇਦਾਰ ਦੇਖ ਲੈ ਮੋਟਰ ਤੇ ਰਾਉਂਡ ਕ ਦੇਖ ਲੈ ਹਾਂ ਮੈਨੂੰ ਤਾਂ ਹੋ ਗਿਆ 6 ਮਹੀਨੇ ਆਏ ਨੂੰ ਹਾਂ ਹੋ ਲੈ ਹੱਥ ਮਿਲਾ ਲਓ ਠੀਕ ਆ ਠੀਕ ਆ ਆਪਣਾ ਸਮਾਂ ਹੋਰ ਵਧੀਆ ਔਰ ਦੇਸ਼ ਮੇਂ ਠੀਕ ਹੈ ਹਾਂ ਠੀਕ ਨੇਪਾਲ ਮੇਂ ਹਾਂ ਨੇਪਾਲ ਤਾਂ ਬਹੁਤ ਵਧੀਆ ਬੜੀਆ ਹੈ ਨਾ ਠੰਡਾ ਹੈ ਆ ਵੀ ਹਾਂ ਠੰਡਾ ਹੀ ਹੈ ਅੱਗੇ ਠੰਡਾ ਹੀ ਹੈ ਨਾ ਕੀ ਠੰਡਾ ਹੈ ਨਾ ਹੋਰ ਵੱਡ ਲੈਂਦੇ ਅਜੇ ਲੱਗੇ ਹੋਏ ਨੇ ਬੰਦੇ ਕਿਧਰ ਉਹ ਵੱਢਦੇ ਨੇ ਮੱਕੀ ਠੇਕੇਦਾਰ ਉਹਨੂੰ ਅੱਬੇ ਤਾਂ ਕੰਮ ਕਰਨਾ ਮੰਨ ਲਿਆਗਾ 2 ਘੰਟਾ ਕੰਮ ਗਰਵੜ ਹੋ ਗਿਆ ਨਾ ਇਹ ਹੋ ਗਿਆ ਗਰਵੜ ਹੋ ਗਿਆ ਚਾਵਲ ਇਸ ਤਰ੍ਹਾਂ ਹੀ ਬਣਾਇਆ ਨਾ ਸਬਜ਼ੀ ਖਰਾਬ ਕਰ ਦਿਆ ਬੰਦਾ ਚਾਵਲ ਖਾਇਆ ਨਹੀਂ ਅੱਛਾ ਅੱਛਾ ਅੱਜ ਅੱਜ ਦੁਪਹਿਰੇ ਗੱਡੀ ਚਲੇਗਾ ਅੱਜ ਦੁਪਹਿਰ ਨੂੰ ਖਾਣਾ ਨਹੀਂ ਖਾਇਆ ਹੈ ਅੱਛਾ ਚਾਵਲ ਖਰਾਬ ਹੋ ਗਿਆ ਚਾਵਲ ਖਰਾਬ ਹੋ ਗਿਆ ਚਾਵਲ ਠੀਕ ਠਾਕ ਇਹ ਬਾਬਾ ਆਲੇ ਸਬਜ਼ੀ ਖਰਾਬ ਸਬਜ਼ੀ ਖਰਾਬ ਹੋ ਗਿਆ ਯਾ ਬੱਬਾ ਤਾਂ ਇਕੱਲੇ ਕਾਰ ਦੇਗਾ ਸਭ ਖੇਤ ਕੇ ਹਾਂ ਇਹ ਬੱਬਾ ਹੈ ਨਾ ਹਾਂ ਹਾਂ ਬੱਬਾ ਸਪੋਰਟ ਪੂਰਾ ਕਰੀਏ ਉਹਦੇ ਦੇ ਸਾਰੇ ਤਾਂ ਲਾਵੇ ਸੁਟਾ ਵੀ ਕੋਸ ਤੇ ਲਟਿਆ ਹੋਵੇ ਲੋ ਚਲ ਮੈਂ ਲਿਆਇਆ ਤੇ ਕੀ ਚਲ ਮੈਂ ਲੈ ਲਈ ਨਹੀਂ ਹੋਰ ਦਿਆ ਆ ਕੋਈ ਸਿੱਧੀ ਵਜਾਈ ਵਾਲੀ ਜੀਰੀ ਰਾ ਮੋਟਰਾਂ ਤੇ ਬਸ ਸ਼ਾਮ ਨੂੰ ਭਈਆਂ ਦੀ ਨੌਣਕ ਲੱਗ ਜਾ ਕਰਨੀ ਆ ਸਾਰਿਆਂ ਦੀ ਲੋ ਜੀ ਅੱਜ ਮੈਂ ਕੱਪੜੇ ਧੋਤੇ ਸੀ ਤੇ ਹੁਣ ਆਪਾਂ ਨੇ ਕੱਪੜੇ ਆਪਣੇ ਸੁੱਕ ਗਏ ਆ ਸ਼ਾਮ ਦਾ ਟਾਈਮ ਆ ਆਪਾਂ ਨੇ ਲਾ ਲੈਣੇ ਆ ਦੇਖੋ ਜੀ ਕਿੰਨੇ ਕੱਪੜੇ ਹੋ ਜਾਂਦੇ ਆ ਗਰਮੀ ਦੇ ਵਿੱਚ ਧੋਣ ਨੂੰ ਜੀ ਨਹੀਂ ਕਰਦਾ ਹੈਗਾ ਫਿਰ ਨੇ ਇਕੱਠੇ ਧੋ ਦਈਦੇ ਆ ਫਿਰ ਆਪਾਂ ਇਕੱਠੀ ਧੋ ਧੋ ਲੈਣੇ ਆ ਇੱਕ ਦਿਨ ਕੀ ਐ ਮੈਂ ਬਾਰ ਬਾਰ ਨਹੀਂ ਤਾਂ ਇੱਕ ਇੱਕ ਦੋ ਦੋ ਸਿਆਲਾਂ ਦੇ ਵਿੱਚ ਤਾਂ ਜਦੇ ਨਾਲ ਦੀ ਨਾਲ ਧੋ ਦੰਨੇ ਆ ਪਰ ਗਰਮੀ ਚ ਥੋੜਾ ਰੁਕ ਕੇ ਧੋਣੇ ਆ ਦੇਖੋ ਜੀ ਮੋਰ ਬੋਲਦੇ ਸ਼ਾਮ ਦਾ ਟਾਈਮ ਹੋ ਗਿਆ ਘਰ ਦੇ ਗਏ ਹੋਏ ਸੀ ਮੋਟਰ ਤੇ ਹੁਣ ਇਹ ਆ ਗਏ ਨੇ ਟਰੈਕਟਰ ਆਉਂਦਾ ਹੁਣ ਇਟਾਂ ਲੈ ਕੇ ਜਾਣੀਆਂ ਨੇ ਮੋਟਰ ਤੇ ਕੱਪੜੇ ਤੁਸੀਂ ਲਾ ਦੋਗੇ ਫਿਰ ਹੋਰੇ ਮੋਰ ਬੈਠਾ ਸਾਰੇ ਜਣੇ ਮੋਰੋ ਤੁਹਾਨੂੰ ਬਹੁਤ ਹੋ ਕਰਦੇ ਆ ਆ ਬੈਠਾ ਦੇਖੋ ਜੀ ਸਾਰੇ ਜਣੇ ਆ ਦੇਖੋ ਮੋਰਾ ਆ ਜਾ ਆ ਜਾ ਤੁਸੀਂ ਲਾ ਦੋਗੇ ਕੱਪੜੇ ਲਾ ਦੋ ਟਰੈਕਟਰ ਆਉਣ ਵਾਲਾ ਫਿਰ ਨਾਲ ਕਹਿੰਦੇ ਇਹ ਖਸਮੋਰ ਬੋਲਦੇ ਆ ਲਓ ਜੀ ਬਾਟਾ ਸਾਬ ਹੁਣ ਲਾਉਣ ਲੱਗੇ ਕੱਪੜੇ ਵਾਟਸਐਪ ਨੂੰ ਮੈਂ ਕਿਹਾ ਮੇਰੀ ਹੈਲਪ ਕਰ ਦੋ ਮੈਂ ਵੀਡੀਓ ਬਣਾ ਰਹੀ ਹਾਂ ਤੁਸੀਂ ਕਪੜੇ ਲਾ ਦੋ ਕਿਉਂਕਿ ਟਰੈਕਟਰ ਆਉਣ ਵਾਲਾ ਹੈ ਇੱਟਾਂ ਲੈ ਕੇ ਜਾਣੀਆਂ ਨੇ ਮੋਟਰ ਤੇ ਨੂੰ ਨੱਕੇ ਬਣਾਉਣੇ ਆ ਮੋਟਰ ਦੇ ਉੱਪਰ ਗੇੜ ਖੋਲਿਓ ਨਹੀਂ ਮੈਂ ਜਉਦੀ ਵਟਸਐਪ ਨੂੰ ਕੰਮ ਲਾ ਤਾ ਆਪਾਂ ਨੇ ਮੈਂ ਗੇੜ ਖੋਲ ਦਵਾਂ ਹੇ ਉਹ ਆ ਗਿਆ ਟਰੈਕਟਰ ਉੱਧਰ ਨੂੰ ਅਰੇ ਸੀ ਰੋਜ ਕਹਿਦਨੀ ਆ ਵੀ ਖੋਲ ਦਿਓ ਇੱਥੇ ਉੱਧਰ ਬੰਨ ਲਓ ਉੱਧਰ ਬੰਨਦੇ ਨਹੀਂ ਲਓ ਜੀ ਖਾਹੀਆ ਟਰੈਕਟਰ ਕਿਤਾਂ ਲੈ ਕੇ ਜਾਣੀ ਐ ਐਸੇ ਹੀ ਵੇਚ ਲੈ ਹਾਜੀ ਸਭ ਨੂੰ ਗਰਮੀ ਕਿੰਨੀ ਹੈ ਹੈਨਾ ਹਾਏ ਤੂੰ ਵੀ ਭਿੱਜਿਆ ਪਿਆ ਕੱਪੜੇ ਤਨਵਾਰ ਸਗਾ ਦੇ ਹਾਂ ਚੱਲ ਹੁਣ ਪੱਖੇ ਮੂਰੇ ਬਹਿ ਜਾਣੇ ਦੋ ਮਿੰਟ ਖੜੀਏ 1 ਮਿੰਟ ਪਾਣੀ ਕਿੱਧਰ ਗਏ ਪਾਣੀ ਪੂਣੀ ਬਣਾ ਮੈਂ ਸਭ ਕੁ ਪਾਣੀ ਪੀਣਾ ਹਾਂ ਪਾਣੀ ਪੀ ਠੰਡਾ ਠੰਡੇ ਪੀ ਲੋ ਚਲ ਕੋਕਾ ਹਾਂ ਆ ਡਾਇਮੰਡ ਇਹ ਮਾਦਾ ਦੇ ਹਾਂ ਬੱਸ ਜਿਹੜਾਗੇ ਵੀ ਨਹੀਂ ਕਿੰਨੇ ਰੋਪਿਆਂ ਨੇ ਰੋੜੇ ਬੈਨੇ ਰੋੜੇ ਦਾ ਕੰਮ ਆਪਾਂ ਕੱਟਾ ਫਿਰ 4 ਐਮਸੀ ਜਿੰਨਾ proportionally 4 ਐਮਸੀ ਜਿਹਾ ਜੁਆ ਨਹੀਂ ਲੱਗਦਾ ਪੂਰੀ ਬਾਜ ਨਹੀਂ ਆਈ ਨੀ ਇਹ ਆਵਾਜ਼ ਨਹੀਂ ਆਇਆ ਇਹ ਬਾਜ ਨਹੀਂ ਆਈ ਇਹ ਦੋਵੇਂ ਫਾਰ ਮੇਰੇ ऐसे डालना था ऐसे तो ये तो इधर से निकल जाएगा जाएगा निकल जाएगा लंबा डाल दे। लंबा डाल दे ऐसे ऐसे छोटे लोट ऐसे घुमा दे इसको ऐसे पकड़ बीच में फंस जाएगा जाए। खड़ी कर दे ऐसे खड़ी कर दे इसको कर खड़ी कर दे। थे। थे। हाँ, हाँ, कर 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 नीचे वाला भी ये खड़ा <laughs> तारे देखा। तारे देखा। पानी दा। में के तो हो गया मैं

ਇਹ ਰਾਜਨੀਤੀ ਆ ਸਾਡਾ ਦਿੱਤਾ ਹੀ ਥੋੜੀ ਜਾਵੇ ਦਿੱਤਾ ਹੀ ਨਹੀਂ ਜਾਵੇ ਸਭ ਤੋਂ ਮਾ ਥੱਲੇ ਵੀਣਾ ਲੱਗ ਗਿਆ ਉਹ ਭੱਜ ਗਿਆ ਵਾਲਾ ਵੀ ਅੰਦੇਵ ਲਾਇਆ ਖੈਲਾ ਲੱਗ ਜਾਂਦਾ ਥੱਲੇ ਉਹ ਲੈ ਲੈਣ ਲਾਈਏ ਪਾਣੀ ਹੈਗੇ ਦੋਕਾ ਨਾ ਲਾਈਏ ਲਾਈਏ ਜੀ ਉਹ ਲਾਗੇ ਚਾਹੀਦੇ ਨਹੀਂ ਦੇਖੀ ਨਹੀਂ ਚਾਹੇ ਇਹ ਵੀ ਕੰਬੀਲੇ ਇਹ ਵੀ ਚੋਣ ਸੇਰੀਆਸ ਸਾਰਾ Ini penyari. penyari. ਉਮਾਨੀ ਐਲੀਮ ਐਲੀਮੀ ਨਹੀਂ ਜੇ 100 ਡਰ ਨਾਲ ਉਹਨਾਂ ਤੋਂ ਆ ਜਾਓ 100 ਡਰ ਨਾਲ 85 ਹੁਣ ਚਾਹੀਦੀ ਹੈ ਉਹ ਕੇਜੀ ਸੌਡਰ ਨਾਲ ਰੋਣ ਜਿੰਨ ਤੋਂ ਵੀ ਆ ਜਾਓ ਸਾਡੀ ਜਾਨੀ ਪਹਿਲਾਂ ਸੌਡਰ ਨਾਲ ਕਹਿ ਦੇਣੀ ਹੈ ਨਾਰਾਇਣ ਜੀ ਦੇ ਨਾਮ ਅਹ ਨੋ ਆ ਜਾਵਰੇ ਨੂੰ ਨਾ ਪਾ ਲੋ ਇੱਥੇ ਨਹੀਂ ਮੈਂ ਕੋ ਦਹਾ ਹੈ ਉਹ ਦੇਖੇ ਨਹੀਂ ਆਪਣੇ ਫੋਨ ਚੱਲਦਾ ਫੋਨ ਚੱਲਦਾ ਹਈ ਮੇਰੀ ਹਾਲਤ ਨਹੀਂ ਠੀਕ ਹੈ ਐਵੇਂ ਬਹੁਤ ਕੰਮ ਕੀਤਾ ਜ ਮੇਰੇ ਕੰਮ ਵਿੱਚ ਬਿਜੀ ਸੀ ਮੈਂ ਲੈ ਚਲੋ ਖਲਾ ਤਾਂ ਦੂਜੀ ਨੇ ਤਾਹੇ ਲੋ ਬਈ ਪੀਓ ਨੀਬੂ ਪਾਣੀ ਜੰਮ ਜਾਂਦਾ ਸਾਡੇ ਇਹ ਨੂੰ ਨਾ ਉਸੇ ਬੰ ਠੰਡੇ ਜੀ ਨਹੀਂ ਪਾਉਣਾ ਹੈਗਾ ਹਾਂ ਪਹਿਲੇ ਤਾਂ ਆਪ ਨੂੰ ਪੀਆ ਲੈ ਪਾਣੀ ਆ ਥੋੜੇ ਪਾ ਕੇ ਜ਼ਰੂਰ ਥੋਲ ਦੇ। ਇਹ ਰਿਹਾ। ਐਸਾ ਨਾ ਆਪਾਂ ਨਾ ਘੱਟ ਪੀਨੇ ਇਹਦੇ ਵੀ ਜੇ ਪਰਪੜੀਆਂ ਬਿਨਾਂ ਨੜੀਆਂ ਹੋ ਜਾਂਦੀਆਂ ਕੋਈ ਵੀ ਬਸ ਹੋਵੇ ਉਹ ਪਾ ਲਓ। ਗਰਮੀ ਆ ਗਰਮੀ 'ਚ ਤਾਂ ਨਿੰਬੂ ਪਾਣੀ ਪੀਣਾ ਹੀ ਚਾਹੀਦਾ ਗਰਮੀ ਦੇ ਵਿੱਚ। ਥੋੜਾ ਥੋੜਾ ਕੋਕ ਦਾ ਇੱਕ ਸਿਰਫ ਸ਼ੋਸ਼ਾਵਾਜਾ ਪਰ ਲਿਉਣੇ ਪੈਂਦੇ ਨੇ। ਪਰ ਉਹਨੇ ਜਦੋਂ ਆਪਾਂ ਕੋਈ ਮੈਦੇ ਵਾਲੀ ਚੀਜ਼ ਖਾਣੀ ਆ ਫਿਰ ਕੋਕ ਜ਼ਰੂਰੀ ਆ। ਫਿਰ ਹਾਜ਼ਮ ਆ ਜਾਂਦਾ ਉਹਦੇ ਨਾਲ। ਫਿਰ ਕੋਕ ਮਤਲਬ ਜ਼ਰੂਰੀ ਪੀਣਾ ਚਾਹੀਦਾ ਜੇ ਕੋਈ ਮੈਦੇ ਵਾਲੀ ਕੋਈ ਵੀ ਚੀਜ਼ ਉਸ ਸਮੋਸਾ ਖਾਣੇ ਆ ਬਰੈਡ ਖਾਣੇ ਆ ਜਾਂ ਕੋਈ ਪਾਸਤਾ ਵਗੈਰਾ ਖਾਣੇ ਆ ਉਹਦੇ ਵਿੱਚ ਕੋਕ ਜ਼ਰੂਰੀ ਆ ਦੁਕਾਨਾ ਵਾਲੇ ਠੱਗ ਵੀ ਬਹੁਤ ਨੇ ਹਾਂ ਕੀ ਠੱਗ ਲਿਆ ਤੁਹਾਨੂੰ ਕੋਕ 75 ਰੁਪਏ ਦਾ ਹਾਂ ਲੱਭ 20 ਰੁਪਏ ਦੀ ਨਾਲ ਬੋਤਲ ਦੇ ਦਿੰਦੇ ਨੇ ਛੋਟੀ ਜੀ ਹੈ ਨਾ ਇਹ ਕੀ ਗੱਲ ਵੱਡੀ ਜੀ ਦਿੰਦੇ ਨੇ ਮੈਂ ਜਿਹੜੀ ਨਾਏ ਲੈਣੀ ਹੋਵੇ ਤੁਸੀਂ ਕੋਕ ਦੇ ਲਈ ਢੱਕ ਕੋਕ ਮੰਗਾ ਤੁਸੀਂ ਕੋਕ ਦੇ پیسے ਲਓ ਹੂੰ ਨੇ ਚਲੋ ਜੀ ਵੇਚਣੀ ਆ 90 ਰੁਪਏ ਦਿਓ ਦਿੰਦੇ ਜੇ ਮੈਂ ਨਾਲ ਲੈਣੀ ਹੋਵੇ ਕਿਥੇ ਹੂੰ ਮੈਂ ਇੱਕ ਟੋ ਬਜਟੂ ਆ ਕੀ ਉਹ ਅਜੀ ਹੈ ਤੁਸੀਂ ਉਹ ਪਤਾ ਕੀ ਗੱਲ ਆ ਉਹ ਤਾਂ ਦਿੰਦੇ ਨਾਲ ਵੀ ਇਹਦੀ ਵੀ ਉਹ ਹੋਵੇ ਵੀ ਕੱਲੋਂ ਲੋਕੀ ਇਹਨੂੰ ਲੈਣ ਉਹ ਮਸ਼ੂਰੀ ਆ ਉਹਨਾਂ ਦੀ ਉਹ ਨਹੀਂ ਦਿੰਦੇ ਨਾਲ ਦੂਈ ਵੀ ਦਿੰਦੇ ਨੇ ਛੋਟੀ ਕੋਕ ਦੀ ਬੋਤਲ ਮਸ਼ੂਰੀਆਂ ਨੇ ਉਹਨਾਂ ਦੀ 20 ਰੁਪਏ ਵਾਲੀ ਬੱਤੀ ਜਾਣੀ 20 ਫਿਰ ਹੁਣ ਲਾਲਚ ਨਾਲ ਹੀ ਲੋਕ ਲੈਣਗੇ ਨਾ ਮਾੜਾ ਮੋਟਾ ਹਰੇਕ ਨੂੰ ਹੁੰਦਾ ਵੀ ਲਾਲਚ ਦੇਣਾ ਵੇਚਣੀ ਆ ਕਹਿੰਦੇ ਸਾਡੀ ਬਿਕਣੀਆਂ ਜੀ ਛੋਟੀ ਮਹਿੰਗੀ ਬੋਤਲ ਲੰਮੀ ਨਹੀਂ ਹਾਂ ਫੇਰ ਲਾਲ ਚ ਹੋ ਜਾਂਦਾ ਨਾ ਛੋਟੀ ਮਹਿੰਗੀ ਪੈਂਦੀ ਹੈ ਅਗਲੇ ਤਾਂ ਹੀ ਨਹੀਂ ਲੈਂਦਾ ਹੈਗਾ ਇਕੱਠੀ ਪੇਟੀ ਲਿਆਵੇ ਬਾਬਾ ਉਹ ਦਾੜਗ ਲੈ ਆਉਣੇ ਨਾਲ ਚਲ ਬਹੁਤ ਹੁਣ ਦੁਨੀਆ ਰੱਖ ਲੈ ਉਹ ਸਸਤੀ ਦਿੰਦਾ ਮੁੰਡਾ ਵਰਧਾਣਾ ਵਾਲਾ ਇੱਦਾਂ ਲੇਟ ਲਾਉਣੀ ਆ ਅਸਰ ਕੀ ਲਾ ਲੂ ਬੋਲੇ ਟੌ ਵੀ ਚੱਕ ਲੈ ਕੜੀਆਂ ਪਈਆਂ ਨੇ ਫੋਨ ਦੀ ਲੈਡ ਲਾ ਦੋ ਆ ਇੱਧਰ ਬੜੀਆਂ ਨੇ ਆ ਲਾ ਲਾ ਉਹ ਚੱਕ ਲਿਆ ਪਹਿਲਾਂ ਕਿੰਦਾ ਪਹਿਲਾਂ ਉਹ ਲੱਗ ਗਈ ਜਾਣਗੀਆਂ ਉਹ ਤਾਂ ਉਹਨਾਂ ਵਧੀਆ ਰੋਸੂ ਜੇ ਲੱਗ ਕਿੱਥੇ ਪਈਆਂ ਨੇ ਆ ਦੇ ਆ ਦੇ ਤੇ ਲੈ ਆ ਕੇ ਰੱਖਿਆ ਨੀ ਯਾਰ ਇਹ ਫਿਰ ਅੱਛਾ ਬੇਜ ਬਜਰੀ ਹੋਈ ਹੈ ਕੋਈ ਨਹੀਂ ਤੇ ਤਾਂ ਅੱਛਾ ਆ ਸਾਈਡ ਵਾਲੀਆਂ ਠੀਕ ਹੈ ਚੱਕ ਲੈ ਚੱਕ ਲੈ ਅੰਦਰ ਵਾਲੀਆਂ ਅੰਦਰ ਕਿੱਥੇ ਪਈਆਂ ਨੇ ਅੰਦਰ ਉਹ ਖੋਲਤੀਆਂ ਬੱਲੀਆਂ ਤੁਸੀਂ ਆਪੇ ਖੋਲ੍ਹ ਦਿਆਂ ਕਦ ਖੋਲ੍ਹ ਦਿਵੇਂ ਮੈਨੂੰ ਦੱਸੇ ਨਹੀਂ ਲੈ ਭਾਈ ਸਾਡੇ ਘਰ ਦੇ ਨੇ ਤਾਂ ਕਿੰਨਾ ਕੰਮ ਕਰ ਦੋ ਲੈ ਹਜੇ ਰਹਿੰਦੀਆਂ ਨੇ ਦੋ ਅੱਜ ਰੱਖਿਆ ਹੋਇਆ ਹੈ ਇਹ ਬਣਾ ਲੀਹੋ ਅੱਛਾ 5 ਈਟਾਂ ਪਈਆਂ ਨੇ ਚਲੋ ਹਾਂ ਸਰ ਜੂਗਾ ਈਟਾਂ ਨਾਲ ਲੱਕਿਆਂ ਨੂੰ ਤਾਂ ਬਹੁਤ ਹੋਣਗੀਆਂ ਨਾ ਨਾ ਅੰਦਰ ਬਹੁਤ ਪਈਆਂ ਨੇ ਅੰਦਰ ਬਹੁਤ ਪਈਆਂ ਨੱਕਿਆਲੀ ਦਾ ਮੌਜ ਰਹਿੰਦੀ ਉਧਰ ਖੋਲ ਦੋ ਦੂਆਪਾਸਾ ਬੰਦ ਹੋਈ ਨਹੀਂ ਕਹੀਂ ਨਾਲ ਮਿੱਟੀ ਲਾਉਂਦਾ ਹੀ ਬੰਦਾ ਰ ਉਧਰ ਨੂੰ ਗਦਾ ਉਧਰ ਨੂੰ ਬੱਦੇ ਨਹੀਂ ਨੱਕਾ ਮੋਟਰ ਦਾ ਜ਼ਿਆਦਾ ਰੋੜ ਬਹੁਤ ਹੂੰ ਜੁਵੇਰੇ ਲੰਘ ਜਾਲੀ ਚਾਹ ਪਾਣੀ ਕਿੰਨੇ ਵਜੇ 6 ਵਜੇ ਲੱਗ ਜਾਂਦਾ ਕਿੰਨਾ ਸਾਢੇ 5 ਵਜੇ ਤੇ ਚਾਹ ਜੂ ਦਾ ਪੀਣੀ ਨਹੀਂ ਹੋਣੀ ਯਾ ਬਾਬਾ ਆੜ ਦਾ ਗੁਰਦੁਆਰੇ ਜਾ ਕੇ ਹੂੰ ਬਸ ਚਾਹ ਆਪਣੇ ਚਾਰ ਬਦਾਵ ਖਾਣੇ ਚਲ ਚਾਹ ਲੈ ਆਉਣਗੇ ਆ ਜਾਣਗੇ ਬਹੁਤ ਰਾਤ ਨੂੰ ਢੋਲ ਭਰ ਕੇ ਪਾਣੀ ਦਾ ਲਾ ਕੇ ਪੈਪ ਵੱਡ ਕੇ ਬਣਾ ਕੇ ਦੇਣਾ ਹੂੰ ਇਹ ਜਿਹੜਾ ਪੈਪ ਲੈ ਆਈਏ ਤੇ ਦੇਖੋ ਆਹ ਦੇ ਪੂਰੇ ਪੈਪ ਇਹ ਮੈਂ 8 ਇੰਚੀ ਦਾ ਪਾਉਂਦੀ ਹਾਂ ਪੂਰੇ ਪੰਗਿਆ ਪਾਣੀ ਅੰਦਰੋਂ ਪਾ 8 ਇੰਚੀ ਦਾ ਪਾ ਆਪਣੇ ਅੰਡਰਗਰਾਊਂਡ 8 ਇੰਚੀ ਪਾਇਆ ਹੋਇਆ ਉਹ ਐਥੇ ਕੋਈ ਫੋਨ ਚੱਲਦਾ ਪਿੱਛੇ ਫੋਨ ਬੰਦ ਕਰੋ ਕਤੋਂ ਟੀਮਰ ਕੋਲ ਚਲੀ ਜਾਂਦਾ ਬੰਦ ਕਰੋ ਬੰਦ ਕਰੋ ਤੂੰ ਤਾਂ ਦਿਗਾ ਨਹੀਂ ਇੱਕ ਵਾਰੀ ਲੈਕ ਭੇਜ ਦੋ ਬਸ ਇੱਕ ਵਾਰੀ ਭੇਜ ਦੋ ਜਹਾਜੇ ਭੇਜ ਦੋ ਆਇਆ ਇਹ ਕਰ ਦੋ ਸਾਰੀ ਹੂੰ ਹੂੰ ਹਾਂ ਹੂੰ ਹੂੰ ਉਹ ਕੋਈ ਨਾ ਬਾਅਦ ਚ ਪਹਿਲਾਂ ਲੱਗਣੀ ਆ ਆਰਡਰ ਬੰਦ ਕਰ ਸਰ ਜੀ ਜੀ ਬੰਦਾ ਲਾਈਵ ਚਾਹਦਾ ਆ ਗਈਆਂ ਹਾਂ ਜੀ ਲੈ ਆਪਣਾ ਆਪਣਾ ਗੋਲ ਪਰੋਂ ਲਾਉਗੇ ਸਾਰੀਤ ਲੱਗ ਜਾਂਦੀ ਮੋਟਰ ਦਾ ਵੀ ਬੰਦਣਾ ਆਪਾਂ ਨੇ ਆਲੇ-ਦਾਲ ਜਿਹੜੀ ਬੱਜਦੀ ਆਉਂਦੀ ਉਹ ਵੀ ਲਾ ਦੇ ਬਸ ਇਹੀ ਆਏ ਨੂੰ ਜੇ ਕੋਠੀਆਂ ਦਾ ਠੇਕਾ ਨਹੀਂ ਪੈਣ ਲੱਗਿਆ ਇਸੇ ਦਾ ਵੀ ਕਹਾਂ ਮੇਰੇ ਮਿਰੂ ਪਿੰਡ ਦਾ ਬਾਰਡਰ ਤੇ ਇੱਕ ਨਮਾਜ਼ੀਆ ਬਣਾਉਣ ਦਾ ਬਣੂਗਾ ਮਾਇਆ ਓਟਾ ਮੇਰਾ ਹੀ ਬਣਾਇਆ ਹੋਇਆ ਹੈ ਮਿਸਤਰੀ ਪੱਕਾ ਸੇਵਗਾ ਕੰਮ ਵਿੱਚ ਹਰ ਗਰਮੀ ਚ ਹੁੰਦਾ ਸਿਆਲ ਤੇ ਮੇਰੇ ਦਰਿਆਣ ਨੂੰ ਤੇਰੀ ਤੇ ਬੜੀ ਆ ਆਪਣੇ ਘਰ ਦੇ ਕੰਮ ਇਨਕ ਤਾਂ ਜਿਹੜੇ ਹੁੰਦੇ ਕਰਨੇ ਚ ਮਿਸਤਰੀ ਨਹੀਂ ਆਉਂਦਾ ਮਿਸਤਰੀ ਨਹੀਂ ਆਉਂਦਾ ਛੋਟੇ ਮੋਡੇ ਕੰਮ ਤਾਂ ਆਪੇ ਕਰਨੇ ਪੈਂਦੇ ਆ ਉਹ ਕਾਲੇ ਨੂੰ ਮੈਂ ਇੱਕ ਜ਼ੋਰ ਲਾ ਲਿਆ ਮੈਨੂੰ ਮੈਂ ਤਾਂ ਮੇ ਤਾਂ 50 ਕਿਲੋ ਕਣਕ ਵੀ ਲਾ ਲਿਆ ਮੈਂ ਪੈਸੇ ਵੀ ਨਹੀਂ ਲੈ ਮਾਝਾ ਦਿਹਾੜੀ ਲਵਾਵਾਂਗੇ ਮੈਂ ਕਿਹਾ ਇਹਦਾ ਕੌਲਾ ਕਰਦੇ ਸੀ ਇੱਥੇ ਚਾਤਰਾਪਾ ਅੱਜ ਆਉਂਦਾ ਉਹਦੇ ਉੱਤੇ ਫੇਰ ਟਿੱਟ ਵੀ ਲਿਆਂਦੀ ਭਈਆ ਮੇਰੀ ਉਹੀ ਤਾਂ ਹੈਗਾ ਨਾ ਸਪੈਸ਼ਲ ਨਹੀਂ ਥੋੜੇ ਕੰਮ ਨੂੰ ਨਹੀਂ ਕੋਈ ਆਉਂਦਾ ਹੈਗਾ ਕਰੂੰਗਾ ਕਰੂੰਗਾ ਥੋੜੇ ਥੋੜੇ ਮੈਂ ਤਾਂ ਵੈ ਕੁਛੀ ਕੁਛ ਨਹੀਂ ਸਿੱਖਿਆ ਹੈਗਾ ਟੀਵੀਆਂ ਦਾ ਕੰਮ ਕਰਦੇ ਸੀ ਟੀਵੀਆਂ ਦਾ ਕੰਮ ਕਰਦੇ ਸੀ ਉਹ ਨਹੀਂ ਇਹਨਾਂ ਨੇ ਅਧਰ ਵਿਚਾਲਾ ਕਰਿਆ ਟੀਵੀ ਦਾ ਕੈਮਰਿਆਂ ਦਾ ਕੰਮ ਕਰੋ ਕੈਮਰਿਆਂ ਦਾ ਸਿੱਖੋ ਇਹਨਾਂ ਨੂੰ ਲੌਂਡੈਨਿਆ ਉਹਦਾ ਕੀ ਇਹਨੂੰ ਚਾਰ ਲੈਣਾ ਨਹੀਂ ਹੋਂਦ ਵੀ ਕੈਮਰਿਆਂ ਨਾਲ ਫਿਰ ਇਹ ਬੋਰਡ ਟ੍ਰੈਡ ਵਧਾਉ ਜੂਗਾ ਕੈਮਰਿਆਂ ਨਾਲ ਤਾਂ ਫਿਰ ਉੱਥੇ ਜਾਣਾ ਪਿਆ ਉਹ ਨੂੰ ਪੈਦਲ ਤੇ ਆਹ ਕੈਮਰਾ ਆਹ ਕੈਮਰਾ ਘਰਾਂ ਦੇ ਕੈਮਰੇ ਜਿਹੜੇ ਆਹਨੇ ਆਪਣੇ ਸੀਸੀਟੀਵੀ ਉਹ ਆਗੇ ਸਿੱਕਾ ਨਾ ਤਾਂ ਪਹਿਲੀ ਉਮਰ ਜੀ ਸਿੱਖਿਆ ਜਾਂਦਾ ਜਿਹੜਾ ਕੋ ਸਿੱਕਿਆ ਜਾਂਦਾ ਫੇਰ ਨਹੀਂ ਕੁਝ ਬਣਦਾ ਨਾਲੇ ਹੁਣ ਤਾਂ ਕੁਝ ਨਹੀਂ ਕਰ ਸਕਦਾ ਮੈਂ ਨਾ ਮੇਨ ਕੰਮ ਹੀ ਕਰਦਾ ਜਿਹੜਾ ਹੱਥ ਨਾਲ ਅੱਜ ਹਾਜ਼ਰਿਆਂ ਪੈਸਾ ਕਮਾਇਆ ਇਹ ਇੱਥੇ ਨਹੀਂ ਕੰਮ ਕਰਦੇ ਬਾਹਰਲੀ ਕੰਟਰੀ ਸੇ ਜਾ ਕੇ ਕੰਮ ਕਰ ਸਕਦੇ ਆ ਹੈ ਨਿਆਣਿਆਂ ਦਾ ਕੰਮ ਕਦੇ ਨਿਆਣਿਆਂ ਦੀ ਪਾਰਕਾ ਬਣਾ ਦਿਓ ਕਦੇ ਨਿਆਣਿਆਂ ਦਾ ਕੁਛ ਕਰ ਦਿਓ ਕਦੇ ਨਿਆਣਿਆਂ ਦੀ ਪਾਰਕ ਦਾ ਘਾਹ ਕੱਟ ਦਿਓ ਬਾਹਰ ਹੀ ਕੰਮ ਕਰਦੇ ਆ ਇਹ ਇਹ ਮੁੜੇ ਲਾਉਂਦੇ ਆ ਆਪ ਤਾਂ ਬੰਦ ਜੇ ਉਹ ਆਪਾਂ ਹੋਰ ਮਰੇਕੂੜਲੇ ਜਾ ਅੱਡੇ ਹੀ ਬਣਾਇਆ ਹੈ ਉੱਥੇ ਬਹਿੰਦੇ ਆਪਾਂ ਦੇਖਦੇ ਹਾਂ ਰੁਕਣ ਬਣਾ ਲਾਂਗੇ ਰਸਤੇ ਨੂੰ ਐ ਗੋਲ ਹੋਵੇ ਗੋਲ ਉਹ ਦੇਖਣਾ ਗੋਲੇ ਬਣਾਇਆ ਹੈ ਪਤਾ ਕੀ ਹੁਣ ਮਰੇਕੂੜਲੇ ਜਾਵਾਂਗੇ ਕੋਈ ਵਧੀਆ ਲੈ ਕੇ ਆਵਾਂਗੇ ਮਰੇਕੂੜਲੇ ਤੋਂ ਕੋਈ ਵਧੀਆ ਲਿਆਵਾਂਗੇ ਹੁਣ ਸਮੁਖ ਗਈਆਂ ਕਿਹੜਾ ਲਾਗੇ ਤਾਂ ਸਿੱਧਾ ਕੋਰਾ ਮੁਰਾ ਲਾ ਕੇ ਉਹ ਨੂੰ ਮੋੜ ਕੇ ਉਹ ਨਾ ਜਿਹੜੀ ਚਲੇਗੀ ਇੱਟ ਹੈ ਸਹੀ ਗੱਲ ਹੈ ਦੋਰਾ ਵੀ ਕਰ ਦੇਣਾ ਪੰਜਾਹ ਹਜ਼ਾਰ ਦਾ ਆਜਾ ਬੰਦੀ ਉਹ ਹੁੰਦੀ ਹੈ ਉਹ ਵੀ ਮੁਰੇ ਲਵਾਉਣੇ ਹੁੰਦਾ ਜਿਆ ਪੰਜਾਹ ਹਜ਼ਾਰ ਬਸ ਹੁਣ ਤਾਂ ਇਹਦੇ ਆ ਆ ਸਹੀ ਕਰ ਲਈਏ ਗੇਟ ਗੁਰ ਉਹਦੇ ਕੋਲ ਜਾ ਕੇ ਹੁਣ ਅਸੀਂ ਗਾ ਮੁੰਡੇ ਕੋਲੇ ਪ੍ਰਧਾਨਾਣੇ ਕੋਲੇ ਮੈਂ ਇੱਕ ਦਿਨ ਸੇਵਕ ਉੱਥੇ ਵੀ ਜਾਇਆ ਆਇਓ ਗੇਟ ਬਣਾਉਣ ਵਾਲੇ ਕੋਲ ਬਿੱਲੇ ਜੇ ਹੋ ਕੇ ਬਿੱਲੇ ਦੀ ਹੋ ਕੇ ਗੇਟ ਬਣਾਉਣ ਵਾਲੇ ਉਹ ਗੇਟ ਨਹੀਂ ਬਣਾਉਣਾ ਆਪਾਂ ਨੇ ਮੈਂ ਵੱਡਾ ਲਓ ਜੀ ਹੁਣ ਆਪਣੇ ਮੋਟਰ ਤੇ ਬਣਨ ਜਾਣੇ ਨੇ ਨੱਕੇ ਫਿਰ ਪਾਣੀ ਸੌਖਾ ਹੋ ਜਾਵੇ ਇਧਰ ਉਧਰ ਨੂੰ ਕਰਨਾ ਤਾਂ ਨਾਲ ਤੁਸੀਂ ਇਹ ਵੀਡੀਓ ਬਣਾ ਲਈ ਉਹਦੀ ਸਿੱਧੀ ਭਿਜਾਈ ਵਾਲੀ ਆਪਣੀ ਬਣਾਈ ਨਹੀਂ ਅਜੇ ਬਣਾ ਲਓ ਵੀ ਸਿੱਧੀ ਭਿਜਾਈ ਆਪਣੀ ਕਿੰਨੀ ਕੁ ਵਧੀਆ ਹੋਗੀ ਬਣਾਈਏ ਉਹਦੋਂ ਦਾ ਕਰਦਾਂ ਤਾਈ ਦਾ ਦੱਸਿਆ ਉਦੋਂ ਅਸੀਂ ਹੈ ਨਹੀਂ ਭੂਆ ਜੀ ਉਹਨਾਂ ਕੋਲ ਹੋਏ ਸੀ ਆ ਸੀ ਤੁਹਾਨੂੰ ਮੇਰੇ ਕੋ ਫੋਨ ਨਹੀਂ ਸੀਗਾ ਹਾਂ ਮੋਨ ਨਹੀਂ ਸੀ ਫੋਨ ਆਪਣਾ ਦੂਸਰੇ ਤੇ ਬਣਾ ਲੰਦੇ ਬਣ ਜਾਣੀ ਸੀ ਥੋੜੇ ਅਲਗੇ ਚੰਗ ਹੋਰ ਸਿਮਿੰਟ ਕਿੱਥੇ ਆ ਉਹ ਥੋੜੇ ਸਿਮਿੰਟ ਹੋ ਉਹ ਰਸਾ ਪਰ ਵੀ ਹੋਰ ਇੱਕ ਉਹੀ ਚੱਕਰ ਵਿੱਚ ਬੈਠੇ ਚਲੋ ਭਾਈ ਮੇਰਾ ਵੀ ਥੋੜਾ ਜਿਹਾ ਕੰਮ ਹੈ ਹੁਣ ਮੈਂ ਸਮਝ ਰਾਂ ਤੁਸੀਂ ਜਾਓ ਮੋਟਰ ਤੇ ਨਹੀਂ ਬੇਚੂਗਾ ਇੰਨਾ ਤਾਂ ਤੁਹਾਨੂੰ ਨਹੀਂ ਆ ਸਕਦੀ ਕੋਈ ਚੀਜ਼ ਜਿਆਦਾ ਨਹੀਂ ਲਵਾਵਾਂਗੇ ਇੰਨਾ ਨਹੀਂ ਆਉਂਦਾ ਥੱਲੇ ਥੋੜਾ ਜਿਹਾ ਨਹੀਂ ਬੇਚੂਗਾ ਨਾ ਸੀ ਇੱਥੇ ਇੱਧਰ ਵੀ ਲਾਉਣਾ ਟੂਟੀ ਕੋਲ ਵੀ ਲਾਉਣਾ ਆਪਣੇ ਖੁੱਲਾ ਮਿਲ ਜੰਨਾ ਖੁੱਲਾ ਮਿਲ ਜੰਨਾ ਲਿਆਵਾਂਗੇ ਚਲੋ ਬਈ ਚਲੋ ਚਲੋ ਜਾਓ ਜਾਓ ਤੁਸੀਂ ਤੇ ਮੈਂ ਵੀ ਜਾਮਾ ਭੈਣੋਂ ਨਹੀਂ ਉਡੀਕਦੀਆਂ ਨੇ ਮੇਰੀਆਂ ਮੈਨੂੰ ਓਕੇ ਬਾਏ ਜੀ ਇੱਕ ਮਿੰਟ ਜੰਮੇ ਨੂੰ ਮੈਂ ਬੜੇ ਖੜਾਈ ਖੜੇ ਐ ਇੱਥੇ